ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਟਾਣਾ ਸਾਹਿਬ, ਦੇਗਸਰ ਸਾਹਿਬ। ਗੁਰੂ ਗੋਬਿੰਦ ਸਿੰਘ ਮਾਰਗ ਤੇ ਪੈਂਦੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਜਦੋਂ ਦਸ਼ਮੇਸ਼ ਪਿਤਾ ਜੀ ਉੱਚ ਦਾ ਪੀਰ ਬਣ ਕੇ ਇੱਥੇ ਪਹੁੰਚੇ, ਉਹਨਾਂ ਦੇ ਨਾਲ ਭਾਈ ਨਬੀ ਖਾਂ, ਭਾਈ ਗਨੀ ਖਾਂ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਸਨ। ਇਸ ਸਥਾਨ 'ਤੇ ਗੁਰੂ ਸਾਹਿਬ ਨੇ ਆਪਣੇ ਪਵਿੱਤਰ ਹੱਥਾਂ ਨਾਲ ਦੇਗ ਵਰਤਾਈ ਤੇ ਗੁਰਦੁਆਰਾ ਸਾਹਿਬ ਦਾ ਨਾਮ ਦੇਗਸਰ ਸਾਹਿਬ ਰੱਖਿਆ। ਇਸ ਸਥਾਨ 'ਤੇ ਜੋ ਵੀ ਸੁੱਖਣਾ ਸੁੱਖ ਕੇ ਦੇਗ ਕਰਵਾਉਂਦਾ ਹੈ, ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਪੂਰੀ ਹੋ ਜਾਂਦੀ ਹੈ। ਇਸ ਸੰਬੰਧੀ ਇਤਿਹਾਸ ਵਿੱਚ ਇਹ ਵੀ ਆਉਂਦਾ ਹੈ ਕਿ ਅਠਾਰਾਂ ਸੌ ਚੁਰੰਜਾ ਈਸਵੀ ਨੂੰ ਸਰਹੰਦ ਨਹਿਰ ਦਾ ਸਰਵੇ ਹੋਇਆ ਤੇ ਇਸ ਸਥਾਨ ਵਿੱਚੋਂ ਦੀ ਨਹਿਰ ਲੰਘਾਉਣ ਦੀ ਸਕੀਮ ਬਣਾਈ, ਪਰ ਖੁਦਾਈ ਵੇਲੇ ਜਦੋਂ ਅੰਗਰੇਜ਼ ਇੰਜੀਨੀਅਰ ਮਿਸਟਰ ਸਮਿਥ ਬੇਰੀ ਸਾਹਿਬ ਵੱਢਣ ਵੇਲੇ ਅੰਨ੍ਹਾ ਹੋ ਗਿਆ। ਜਿੱਥੇ ਜਿੱਥੇ ਉਹ ਬੇਰੀ ਵੱਢ ਰਿਹਾ ਸੀ, ਉੱਥੋਂ ਉੱਥੋਂ ਖੂਨ ਸਿੰਮ ਰਿਹਾ ਸੀ। ਅੰਗਰੇਜ਼ ਬੜਾ ਪਛਤਾਇਆ ਤੇ ਫਿਰ ਉਸਨੇ ਇੱਕ ਸ਼ਰਧਾਲੂ ਦੇ ਕਹਿਣ 'ਤੇ ਇਕਵੰਜਾ ਰੁਪਏ ਦੀ ਦੇਗ ਕਰਵਾਈ ਤੇ ਫਿਰ ਉਹ ਸੁਜਾਖਾ ਹੋ ਗਿਆ, ਜਿਸ ਕਰਕੇ ਸਥਾਨ ਨੂੰ ਨਾ ਛੇੜਿਆ ਗਿਆ ਤੇ ਇੱਥੋਂ ਨਹਿਰ ਵਿੰਗੀ ਕਰਕੇ ਲੰਘਾਈ। ਗੁਰੂ ਸਾਹਿਬ ਦਾ ਬੇਰੀ ਸਾਹਿਬ ਅੱਜ ਵੀ ਇੱਥੇ ਮੌਜੂਦ ਹੈ। ਇਸ ਪਵਿੱਤਰ ਸਥਾਨ 'ਤੇ ਛੇਵੇਂ ਪਾਤਸ਼ਾਹ ਵੀਹ ਫੱਗਣ ਸੋਲਾਂ ਸੌ ਪਝੱਤਰ ਈਸਵੀ ਨੂੰ ਆਏ ਸਨ। ਆਪ ਜੀ ਨੇ ਇੱਥੇ ਇੱਕ ਰਾਤ ਵਿਸ਼ਰਾਮ ਕੀਤਾ ਤੇ ਬੇਰੀ ਨਾਲ ਆਪਣਾ ਘੋੜਾ ਵੀ ਬੰਨ੍ਹਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।